ਸਮਰਾਲਾ ਦੇ ਨਜ਼ਦੀਕ ਸਰਹੰਦ ਨਹਿਰ ਕਿਨਾਰੇ ਪਿੰਡ ਗੜ੍ਹੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ 12:30 ਵਜੇ ਅੱਗ ਲੱਗਣ ਨਾਲ ਅੱਗ ਦੇ ਭਾਂਬੜ ਮਚ ਗਏ, ਜਿਸ ਵਿੱਚ ਉਹਨਾਂ ਦਾ
ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਈਮ ਤਨ ਦੇ ਕੱਪੜੇ ਹੀ ਨੇ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ, ਸਿਰਫ ਤਨ ਤੇ ਉੱਪਰ ਕੱਪੜੇ ਪਾਏ ਆ, ਕਿਉਂਕਿ ਹੁਣ ਠੰਡ ਦਾ ਟਾਈਮ ਆ, ਬਹੁਤ ਔਖਾ ਵਾ। ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਹਰੇ
ਲੱਗਿਆ ਨਹੀਂ, ਅੱਗ ਲਾਇਆ ਗਿਆ ਹੈ। ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਅਸੀਂ ਮਹੱਲੇ ਹਟਾ ਦੇਣਾ ਸਾਰੇ। ਇਸ ਵਜ੍ਹਾ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ यहाँ पर ਡੰਗਰ ਪਸ਼ੂ ਸਾਰੇ ਜਲਾ ਗਿਆ।
ਹੋਰ ਮੱਝਾਂ ਸੀ ਇੱਥੇ ਇਹਨਾਂ ਦੇ, ਡੰਗਰ ਪਸ਼ੂ ਸੀ, ਜਿੰਨਾ ਹੋ ਸਕਿਆ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਛ ਚਾਰ ਬੱਕਰੀਆਂ, ਇੱਕ ਗਊ ਤੇ ਕੁਛ ਇਹਨਾਂ ਦਾ ਘਰੇਲੂ ਸਮਾਨ। ਉਸ 15-16 ਝੁੱਗੀਆਂ ਨੇ ਜੀ ਜਿਹੜੀਆਂ ਜਲ ਗਈਆਂ ਇਹਨਾਂ ਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੇਰ ਰਾਤੀ ਸੁੱਤੇ ਪਏ ਗਰੀਬ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ 16 ਝੁੱਗੀਆਂ ਅਤੇ ਦੁਕਾਨਾਂ ਨੂੰ ਲੱਗੀ ਅੱਗ, ਸੜ ਕੇ ਹੋਈਆਂ ਸੁਆਹ। ਕਈ ਪਾਲਤੂ ਪਸ਼ੂ ਵੀ ਅੱਗ ਵਿੱਚ ਸੜ ਕੇ ਮਰੇ। ਸਰਦੀ ਦੇ ਮੌਸਮ ਵਿੱਚ 50 ਤੋਂ 60 ਗਰੀਬਾਂ ਦੇ ਸਿਰ ਤੋਂ ਛੱਤ ਹੋਈ ਸੜ ਕੇ ਸੁਆਹ। ਲੱਖਾਂ ਦਾ ਸਮਾਨ ਅਤੇ ਨਕਦੀ ਚੜੇ ਅੱਗ ਦੀ ਭੇਟ। ਪ੍ਰਵਾਸੀ ਔਰਤਾਂ, ਮਜ਼ਦੂਰਾਂ ਅਤੇ ਬੱਚਿਆਂ ਨੇ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਲਈ ਆਖਿਆ। ਸਮਰਾਲਾ ਦੇ ਨਜ਼ਦੀਕ ਸਰਹੰਦ ਨਹਿਰ ਕਿਨਾਰੇ ਪਿੰਡ ਗੜ੍ਹੀ ਤਰਖਾਣਾ ਵਿਖੇ ਝੁੱਗੀਆਂ ਬਣਾ ਕੇ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ 12:30 ਵਜੇ ਅੱਗ ਲੱਗਣ ਨਾਲ ਅੱਗ ਦੇ ਭਾਂਬੜ ਮਚ ਗਏ, ਜਿਸ ਵਿੱਚ ਉਹਨਾਂ ਦਾ ਸਾਰਾ ਕੱਪੜਾ, ਸਮਾਨ, ਨਕਦੀ, ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰ੍ਹਾਂ ਝੁਲਸ ਕੇ ਮਰ ਗਏ। ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਵਿੱਚ ਬਣੀਆਂ ਦੋ ਦੁਕਾਨਾਂ ਵੀ ਸੜ ਕੇ ਸੁਆਹ ਹੋ ਗਈਆਂ, ਜਿਨ੍ਹਾਂ ਵਿੱਚ ਇੱਕ ਦਰਜੀ ਦੀ ਦੁਕਾਨ ਸੀ, ਜਿਸ ਵਿੱਚ 3.5 ਲੱਖ ਰੁਪਏ ਦਾ ਕੱਪੜਾ ਸੜ ਕੇ ਸੁਆਹ ਹੋ ਗਿਆ ਅਤੇ ਇੱਕ ਕਰਿਆਨੇ ਦੀ ਦੁਕਾਨ ਵੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ। ਝੁੱਗੀਆਂ ਨੂੰ ਅੱਗ ਲੱਗਣ ਕਾਰਨ ਇਨ੍ਹਾਂ ਗਰੀਬਾਂ ਦਾ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇੱਥੇ ਤੱਕ ਪਹਿਨਣ ਲਈ ਕੱਪੜੇ, ਖਾਣ ਲਈ ਰਾਸ਼ਨ ਅਤੇ ਨਾ ਹੀ ਸਿਰ ਤੇ ਛੱਤ ਬਚੀ। ਗਰੀਬ ਪਰਿਵਾਰਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਗੁਹਾਰ ਲਗਾਈ ਕਿ ਔਖੀ ਘੜੀ ਵੇਲੇ ਉਹਨਾਂ ਦੀ ਮਦਦ ਲਈ ਅੱਗੇ ਆਉਣ। SHO ਪਵਿੱਤਰ ਸਿੰਘ ਨੇ ਦੱਸਿਆ ਕਿ 12:45 ਮਿੰਟ ਤੇ ਸਾਨੂੰ ਅੱਗ ਲੱਗਣ ਬਾਰੇ ਪਤਾ ਲੱਗ ਗਿਆ ਅਤੇ ਅਸੀਂ ਤੁਰੰਤ ਇਸ ਜਗ੍ਹਾ ਤੇ ਪਹੁੰਚੇ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਜਿੰਨਾ ਹੋ ਸਕਿਆ ਅਸੀਂ ਇਹਨਾਂ ਨੂੰ ਜਾਨ ਮਾਲ ਦੇ ਨੁਕਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ 15 ਤੋਂ 16 ਝੁੱਗੀਆਂ ਸੜ ਕੇ ਸਵਾਹ ਹੋ ਗਈਆਂ ਅਤੇ ਕੁਝ ਪਸ਼ੂ ਵੀ ਇਸ ਅੱਗ ਵਿੱਚ ਸੜ ਕੇ ਮਰ ਗਏ। ਇਨ੍ਹਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਕਿਸੇ ਵਿਅਕਤੀ ਦੇ ਉੱਪਰ ਅੱਗ ਲਗਾਉਣ ਦਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਜਲਦੀ ਹੀ ਛਾਣਬੀਣ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਹੈਗਾ ਸੁਨੀਤਾ ਰਾਣੀ।
ਤੇ ਤੁਸੀਂ ਉਰੇ ਆ ਰਹੇ ਹੋ, ਕੀ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗਣ ਦਾ ਕੀ ਕਾਰਨ ਆ?
ਮੇਰਾ ਵੀ ਵੀਰ ਜੀ ਘਰ ਉਰੇ ਹੀ ਹੈ। ਅਸੀਂ ਵੀ ਰਾਤ ਦੇ 12 ਵਜੇ ਦੇ ਜਾਗਦੇ ਪਏ ਹਾਂ।
ਕੀ ਕਾਰਨ ਮੰਨਦੇ ਹੋ ਅੱਗ ਲੱਗਣ ਦੇ?
ਵੀਰ ਜੀ, ਜਿਸ ਟਾਈਮ ਤਾਂ ਅਸੀਂ ਉੱਠੇ ਹਾਂ, ਉਸ ਟਾਈਮ ਤਾਂ ਲਾਈਟਾਂ ਚੱਲਦੀਆਂ ਪਈਆਂ ਸੀਗੀਆਂ। ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾਂ ਅਸੀਂ ਇਹ ਨਹੀਂ, ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਗੀ। ਪਰ ਮੈਂ ਇੰਨਾ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਦੇ ਵਿੱਚ ਸਾਰਾ ਕੁਝ, ਭਾਂਡਾ ਠੀਕਰ ਸਭ ਕੁਝ ਫੂਕ ਕੇ ਸੁਆਹ ਹੋ ਗਿਆ ਵਾ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਇਸ ਟਾਈਮ ਤਨ ਦੇ ਕੱਪੜੇ ਹੀ ਨੇ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਸਿਰਫ ਤਨ ਤੇ ਉੱਪਰ ਕੱਪੜੇ ਪਾਏ ਆ, ਕਿਉਂਕਿ ਹੁਣ ਠੰਡ ਦਾ ਟਾਈਮ ਆ, ਬਹੁਤ ਔਖਾ ਵਾ। ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਹਰੇ ਕੱਟ ਲਈ ਹੈ, ਪਰ ਹੁਣ ਸ਼ਾਮ ਨੂੰ ਜਿੱਦਾਂ ਸ਼ਾਮ ਪੈਣੀ ਆ।
ਹਾਂ ਜੀ।
ਅਰਵਿੰਦ ਸਾਨੀ ਜੀ।
ਅਰਵਿੰਦ ਸਾਨੀ ਜੀ, ਕੀ ਹੋਇਆ ਰਾਤ?
ਇਹ ਰਾਤ 12 ਵਜੇ ਦੀ ਗੱਲ ਹੈ ਜੀ। ਇਹ ਅੱਗ ਲੱਗਿਆ ਨਹੀਂ, ਅੱਗ ਲਾਇਆ ਗਿਆ ਹੈ। ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਅਸੀਂ ਮਹੱਲੇ ਹਟਾ ਦੇਣਾ ਸਾਰੇ। ਇਸ ਵਜ੍ਹਾ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ यहाँ ਪਰ ਡੰਗਰ ਪਸ਼ੂ ਸਾਰੇ ਜਲਾ ਗਿਆ ਉਹਨੇ। ਦੁਸ਼ਮਣੀ ਨਾਲ ਅੱਗ ਲਾਇਆ ਗਿਆ। ਇਹਨਾਂ ਗਰੀਬਾਂ ਦਾ ਹੱਲ ਦੇਖ ਲਓ ਕੀ ਹਾਲ ਹੋਇਆ ਹੋਇਆ। ਨਾ ਕੱਪੜੇ ਬਚਿਆ, ਨਾ ਕੁਝ ਬਚਿਆ, ਨਾ ਭੰਡੇ ਬਚਿਆ, ਕੁਝ ਵੀ ਨਹੀਂ ਬਚਿਆ ਇਹਦੇ ਕੋਲ।
ਤੁਹਾਨੂੰ ਕਿਤੇ ਸ਼ੱਕ ਕਿਤੇ ਹੈ ਜੀ?
ਸ਼ੱਕ ਜੇ ਜਿੱਥੇ ਇਹ ਬੰਦਾ ਜਿਹੜਾ ਰਹਿੰਦਾ, ਇੱਕ ਬੰਦੇ ਦੇ ਸ਼ੱਕ ਹੈ ਉਹਨਾਂ ਦਾ, ਇੱਕ ਬੰਦੇ ਦਾ ਸ਼ੱਕ ਹੈ। ਉਹ ਬੰਦੇ ਕੋਲ ਗਿਆ, ਪੁਲਿਸ ਸ਼ਾਸਨ ਵੀ ਨਹੀਂ ਕੀਤਾ ਇਹਨਾਂ ਨੇ। ਜੇ ਥਾਣੇ ਗਿਆ, ਥਾਣੇ ਵੀ ਕਹਿੰਦਾ ਅਸੀਂ ਰਿਪੋਰਟ ਨਹੀਂ ਲਿਖਣਾ, ਇਹਦੇ ਤੁਹਾਡੇ ਪਿੰਡ ਦਾ ਹੱਲ ਕਰੂਗਾ। ਜਦ ਆਪਾਂ ਥਾਣੇ ਗਏ, ਥਾਣੇ ਵਾਲੇ ਤਾਂ ਹੱਲ ਕਰਨਾ ਚਾਹੀਦਾ ਸਾਰੇ ਦਾ ਕਿ ਭਾਈ ਇਹ ਗਰੀਬਾਂ ਦਾ ਇਹ ਹਾਲ ਝੁੱਗੀ ਬਣਿਆ ਕਿ ਸ਼ਮਸ਼ਾਨ ਬਣਾ ਘਾਟ ਬਣਾ ਗਿਆ ਇੱਥੇ।
ਤੇ ਕਿੰਨੇ ਕੁ ਡੰਗਰਾਂ ਦਾ ਨੁਕਸਾਨ ਹੋਇਆ?
ਡੰਗਰਾਂ ਤੋਂ 6-7 ਬੱਕਰੀਆਂ ਜਲ ਗਿਆ ਜੀ, ਇੱਕ ਡੰਗਰ ਜਲ ਗਿਆ। ਬਾਕੀ ਜਿਤਨਾ ਭੰਡੇ ਸੀਗਾ, ਕੰਬਲ ਸੀਗਾ, ਕੱਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ, ਸਾਰੇ ਜਲ ਗਿਆ। ਇਹ ਦੁਕਾਨ ਦਾ ਵੀ ਹੱਲ ਵੀ ਕੋਈ ਨਹੀਂ ਸੁਣਾਇਆ ਜੀ। ਥਾਣੇ ਵੀ ਗਿਆ, ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਆ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ, ਇਹ ਗਰੀਬ ਦਾ ਹੱਲ ਕਰੇ ਕਿ ਕੱਪੜਾ ਦੇਵੇ, ਲੱਤਾ ਦੇਵੇ ਦਾ ਇਹਨਾਂ ਦਾ ਹੱਲ ਦੇਵੇ। ਘਰ ਜਲ ਗਿਆ ਉਹਨਾਂ ਦਾ ਘਰ, ਮਾੜਾ ਜੀ ਸ਼ਾਸਨ ਕਰੇ ਗਰੀਬਾਂ ਤੇ।
ਜਿਹੜਾ ਕੰਮ ਕਾਰ ਦੁਕਾਨ ਤੇ ਆ, ਉਹਨਾਂ ਦਾ ਵੀ ਮਦਦ ਕਰੇ।
ਇੱਕ ਮਿੰਟ, ਜਿਹੜਾ ਵੀ ਹੈਗਾ ਇੱਥੇ ਜਲਿਆ ਆ, ਜਿਹਦਾ ਵੀ ਗਰੀਬਾਂ ਦਾ ਜਲਿਆ 10-15 ਘਰ ਹੈਗਾ, ਇਹਨਾਂ ਦਾ ਸਾਰੇ ਦੇ ਹੱਲ ਕੀਤਾ ਜਾਵੇ। ਇੱਕ ਇੱਧਰ ਦੁਕਾਨ ਹੈ, ਇੱਕ ਘਰ ਹੈਗਾ, ਇਹਨਾਂ ਦਾ ਸਾਰੇ ਹੱਲ ਕੀਤਾ ਜਾਵੇ ਸਰ। ਹੋਰ ਇਹਨਾਂ ਗਰੀਬਾਂ ਦਾ ਕੋਈ ਮੰਗ ਨਹੀਂ ਹੈ, ਇਹਨਾਂ ਦਾ ਹੱਲ ਕੀਤਾ ਜਾਵੇ ਬਸ।
ਮੈਂ ਪਵਿੱਤਰ ਸਿੰਘ ਹੈ ਜੀ, SHO Machhiwara ਸਾਹਿਬ ਨਾਦ। ਅਸੀਂ ਰਾਤ ਦੇ ਹੀ ਇੱਥੇ ਆ ਜੀ ਤੇ 12:30 1 ਵਜੇ ਦੀ ਗੱਲ ਆ ਜੀ, ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਝੁੱਗੀਆਂ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕਰਿਆ। ਹੋਰ ਮੱਝਾਂ ਸੀ ਇੱਥੇ ਇਹਨਾਂ ਦੇ, ਡੰਗਰ ਪਸ਼ੂ ਸੀ, ਜਿੰਨਾ ਹੋ ਸਕਿਆ ਅਸੀਂ ਮੰਨ ਲਓ ਬਾਹਰ ਕੱਢੇ ਤੇ ਕੁਛ ਚਾਰ ਬੱਕਰੀਆਂ, ਇੱਕ ਗਊ ਤੇ ਕੁਛ ਇਹਨਾਂ ਦਾ ਘਰੇਲੂ ਸਮਾਨ। ਉਸ 15 16 ਝੁੱਗੀਆਂ ਨੇ ਜੀ ਜਿਹੜੀਆਂ ਜਲ ਗਈਆਂ, ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਹੀ ਜਲ ਗਿਆ ਜੀ।
ਕਿੰਨੇ ਕੁ ਪਰਿਵਾਰ ਰਹਿੰਦੇ ਸੀ ਉਰੇ?
16 ਪਰਿਵਾਰ ਨੇ ਜੀ ਉਸ ਤੇ ਇੱਥੇ ਜੀ।
ਤੇ ਨੁਕਸਾਨ ਇਹਨਾਂ ਦਾ ਕਿੰਨਾ ਕੁ?
ਨੁਕਸਾਨ ਘਰੇਲੂ ਦਾ ਸਮਾਨ ਸਾਰਾ ਹੀ ਹੋ ਗਿਆ ਜੀ ਇਹਨਾਂ ਦਾ ਨੁਕਸਾਨ ਤਾਂ ਜੀ।
ਤੇ ਇੱਕ ਸਨੀ ਦੇ ਨਾਮ ਦੇ ਕਿਸੇ ਸ਼ਖਸ ਤੇ ਇਲਜ਼ਾਮ ਲਾ ਰਹੇ ਨੇ, ਕਿਵੇਂ ਦੇ ਰਹੇ ਹੋ ਜੀ ਤੁਸੀਂ ਉਹਨੂੰ?
ਦੇਖੋ ਜੀ, ਜੇ ਇਹ ਸਾਨੂੰ ਜੋ ਨੋਟਿਸ ਦੇਣਗੇ, ਉਹਦੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਤੇ ਜੋ ਵੀ ਹੋਊਗੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।